ਕੈਪਟਨ ਦੀ ਕੁੜੀ ਨੂੰ ਕੀ ਪਤਾ ਇੱਥੇ ਹੁਣ? ਉਹ ਤਾਂ ਉਹ ਤਾਂ ਉੱਥੇ ਪਟਿਆਲੇ ਬੋਲੀ ਸੀ, ਪਟਿਆਲੇ ਬੋਲੀ ਜਿੱਤੇ ਪਹਿਲੇ ਦਿਨ ਬੋਲੀ ਨਾ, ਉਹਨੇ ਕਹਿਣਾ ਸੀ ਵੀ ਮੇਰੇ ਪਿਤਾ ਜੀ ਨੇ ਪਟਿਆਲੇ ਸ਼ਹਿਰ ਦੀ ਸੁੰਦਰਤਾ ਤੇ ਇੱਕ ਸੌ ਚੁਤਾਲੀ ਕਰੋੜ ਰੁਪਈਆ ਖਰਚਿਆ। ਤੇ ਉਹਨੇ ਬੋਲਿਆ, ਕਹਿੰਦੀ ਮੇਰੇ ਪਿਤਾ ਜੀ ਨੇ ਪਟਿਆਲੇ ਸ਼ਹਿਰ ਦੀ ਸੁੰਦਰਤਾ ਤੇ ਇੱਕ ਸੌ ਚੁਤਾਲੀ ਕਰੋੜ ਰੁਪਈਏ ਖਰਚੇ। ਮੈਂ ਸਮਝ ਗਿਆ, ਮੈਂ ਕਿਹਾ ਸੌ ਤਾਂ ਕਹਿਣਾ ਆਉਂਦਾ, ਚੁਤਾਲੀ ਕਹਿਣਾ ਨਹੀਂ ਆਉਂਦਾ। ਕਦੇ ਪੜ੍ਹੇ ਹੀ ਨਹੀਂ ਚੁਤਾਲੀ, ਪੰਤਾਲੀ, ਛਿਆਲੀ, ਸੰਤਾਲੀ, ਅਠਤਾਲੀ, ਉਣੰਜਾ, ਪੰਜਾਹ ਪੜ੍ਹੇ ਹੀ ਨਹੀਂ ਕਦੇ। ਹਜੇ ਤਾਂ ਉਣਹੱਤਰ ਉਨਾਸੀਆਂ 'ਚ ਨਹੀਂ ਫਸੇ। ਉਹਨਾਂ ਨੇ ਬੜੇ ਦੁਖੀ ਕੀਤੇ ਉਣਹੱਤਰ, ਉਨਾਸੀ, ਉਣਾਨਵੇਂ, ਉਹ ਚੋਂ ਨਾ ਪਤਾ ਲੱਗਿਆ ਓਏ ਕਿਹੜਾ ਕਿੱਥੋਂ ਲਿਖਣਾ, ਕਿਹੜਾ ਕਿਵੇਂ। ਸੋ ਇਸ ਕਰਕੇ ਆਪਾਂ ਤਾਂ ਊੜੇ ਆੜੇ ਵਾਲੇ ਤੇ ਨੌਵੇਂ ਕਲਾਸ 'ਚ ਇੱਕ ਦੂਣੀ ਦੂਣੀ, ਦੋ ਦੂਣੀ ਚਾਰ, ਤਿੰਨ ਦੂਣੀ ਛੇ ਵਾਲੇ ਪਹਾੜੇ ਜਾਣਦੇ ਆਪਾਂ। ਆਪਾਂ ਕੈਲਕੂਲੇਟਰਾਂ ਵਾਲੇ ਨਹੀਂ ਹੈਗੇ, ਆਪਾਂ ਤਾਂ ਮੂੰਹ ਜ਼ਬਾਨੀ ਜਾਣਦੇ ਨੇ ਅੱਠ ਅੱਠ ਚੌਂਹਠ, ਨੌ ਅੱਠ ਬਹੱਤਰ। ਕਵਾਂ ਮੈਂ ਕਿ ਦੇਖ ਕੇ ਦੁੱਖ ਵੀ ਲੱਗਿਆ ਕਿ ਯਾਰ ਕਿੱਥੇ ਇਹਨਾਂ ਨੂੰ ਛੱਡਤਾ ਲੋਕਾਂ ਨੂੰ, ਇਹਨਾਂ ਨੇ ਆਪਦੇ ਧੀਆਂ ਪੁੱਤਾਂ ਨੂੰ ਸੈੱਟ ਕਰ ਲਿਆ, ਆਪਦੀਆਂ ਕਈ ਪੀੜ੍ਹੀਆਂ ਦੇ ਪੈਸੇ ਕਮਾ ਲਏ ਹਨਾ, ਪਰ ਉਹ ਕਮਾਏ ਤੁਹਾਡੇ ਨਾਂ ਤੇ ਨੇ, ਤੁਹਾਡੀਆਂ ਵੋਟਾਂ ਲੈ ਕੇ ਆਪਦੇ ਆਪ ਨੂੰ ਬੜੇ ਬੜੇ ਮਸੀਹੇ ਬਣ ਕੇ ਬਹਿ ਗਏ। ਮੈਂ ਤਾਂ ਤੁਹਾਡੇ ਵਰਗਾ ਹੀ ਆ। ਬੱਤੀ ਆਉਂਦੀ ਹੈ ਨਾ ਦਿਨੇ ਫਿਰ ਖੇਤਾਂ ਵਾਲੀ ਹੁਣ, ਕਿਉਂਕਿ ਮੈਂ ਰਾਤ ਨੂੰ ਜਾਂਦਾ ਰਿਹਾ। ਜਦੋਂ ਮੈਂ ਰਾਤ ਨੂੰ ਜਾਂਦਾ ਸੀ ਨਾ ਖੇਤ ਪਾਣੀ ਲਾਉਣ, ਉਹ ਕਹਿੰਦੇ ਰਾਤ ਨੂੰ ਡੇਢ ਵਜੇ ਲਾਈਟ ਆਊਗੀ ਜੀ, ਨਾ ਪਹਿਲਾਂ ਸੌਂ ਸਕਦੇ ਨਾ ਬਾਅਦ ਚ। ਹੁਣ ਤਾਂ ਐਂ ਛੱਡ ਕੇ ਆ ਜਾਂਦੇ ਹਾਂ। ਸੋ ਮੈਂ ਉਦੋਂ ਵੀ ਸੋਚਦਾ ਹੁੰਦਾ ਸੀ, ਕਦੇ ਕੋਈ ਸੱਪ ਲੰਘ ਗਿਆ ਕੋਲ ਦੀ, ਕਦੇ ਸੱਪ ਦੇ ਉੱਤੋਂ ਦੀ ਲੰਘ ਗਿਆ ਆਪਾਂ। ਤੇ ਮੈਂ ਸੋਚਦਾ ਹੁੰਦਾ ਸੀਗਾ ਵੀ ਜੇ ਕਿਤੇ ਮੌਕਾ ਮਿਲਿਆ ਵੀ ਬਾਕੀ ਸਾਰੀ ਦੁਨੀਆ ਦੇ ਦਫ਼ਤਰ ਜਿਹੜੇ ਨੇ ਉਹ ਸਵੇਰੇ ਨੌ ਤੋਂ ਪੰਜ ਵਜੇ ਤੱਕ ਲੱਗਦੇ ਨੇ, ਉਹ ਕਿਸਾਨਾਂ ਦਾ ਦਫ਼ਤਰ ਕਿਉਂ ਰਾਤ ਨੂੰ ਲਾਉਂਦੇ ਆ ਡੂਢ ਵਜੇ? ਮੈਂ ਕਿਹਾ ਵੀ ਇਹ ਕਰਾਂਗੇ, ਦਿਨੇ ਕਰਤੀ ਹੁਣ ਸਾਰ ਬੱਤੀ, ਘਰਾਂ ਵਾਲੀ ਬੱਤੀ ਬਿਲਕੁਲ ਮੁਫਤ ਹੈ। ਆਮ ਆਦਮੀ ਕਲੀਨਿਕ ਖੋਲ ਰਹੇ, ਸਕੂਲਾਂ ਦਾ ਕਾਇਆ ਪਲਟ ਕਰ ਰਹੇ ਹਾਂ, ਨੌਕਰੀਆਂ ਮਿਲ ਰਹੀਆਂ ਨੇ। ਆ ਮੈਂ ਹੁਣੀ ਪਿੰਡ ਜਾ ਕੇ ਆਇਆ ਕੋਟ ਧਰਮਚੰਦ ਕਲਾਂ, ਦਸ ਨੌਕਰੀਆਂ ਇੱਕ ਪਿੰਡ 'ਚ ਮਿਲੀਆਂ ਹੋਈਆਂ। ਉਹ ਕਹਿੰਦੇ ਜੀ ਸਾਡੇ ਤਾਂ ਕਮਾਲ ਹੀ ਹੋ ਗਈ, ਸਾਡੇ ਪਿੰਡ 'ਚ ਪਹਿਲਾਂ ਕੋਈ ਸਰਕਾਰੀ ਨੌਕਰੀ ਨਹੀਂ ਮਿਲੀ ਸੀ। ਨੌਕਰੀਆਂ ਤਾਂ ਇਹ ਦਿੰਦੇ ਹੀ ਨਹੀਂ ਸੀ ਕਿਸੇ ਨੂੰ, ਜੇ ਜੇ ਨੰਬਰ ਵੀ ਆ ਜਾਂਦੇ ਆਪਣੇ ਨੌਕਰੀਆਂ ਜੋਗੇ ਤਾਂ ਵੀ ਨਹੀਂ ਦਿੰਦੇ ਸੀ, ਕਿਉਂਕਿ ਪੈਸੇ ਨਹੀਂ ਹੈਗੇ ਸੀ, ਸਿਫਾਰਿਸ਼ ਤੋਂ ਬਿਨਾਂ ਗੱਲ ਹੀ ਨਹੀਂ ਕਰਦੇ ਸੀ। ਸੋ ਤੁਸੀਂ ਪੜ੍ਹੋ, ਜਵਾਕਾਂ ਨੂੰ ਕਹੋ ਕਿ ਪੜ੍ਹੋ, ਪੇਪਰ ਦਿਓ, ਨੰਬਰ ਆ ਗਏ ਤਾਂ ਸਰਕਾਰ ਦਾ ਟੈਲੀਫੋਨ ਤੁਹਾਨੂੰ ਆਊਗਾ ਵੀ ਆ ਜਾ ਬਈ, ਆਹ ਕੁਰਸੀ ਤੈਨੂੰ ਉਡੀਕੀ ਜਾਂਦੀ ਹੈ, ਕੁਰਸੀ ਤੇਰਾ ਇੰਤਜ਼ਾਰ ਕਰਦੀ ਹੈ। ਤੇ ਨਹੀਂ, ਬਹੁਤ ਵਧੀਆ ਹਰਮੀਤ ਸੰਧੂ ਜੀ ਦਾ ਬਹੁਤਾ ਪਿਆਰ ਤੁਹਾਡੇ ਪਿੰਡਾਂ 'ਚ ਹੈ। ਪਿੰਡਾਂ ਜਿਹੜੇ ਪਿੰਡ ਵੀ ਜਾਂਦਾ ਮੈਂ, ਕੱਲ ਵੀ ਢੰਡ ਤੋਂ ਸ਼ੁਰੂ ਹੋਇਆ, ਉਹ ਗੱਗੋ ਬੂਹਾ ਤੱਕ ਗਿਆ, ਸਾਰੇ ਪਿੰਡਾਂ 'ਚ, ਕਲਸ ਗਿਆ, ਨੌਸ਼ਹਿਰਾ ਡਾਲਾ ਢਾਲਾ ਗਿਆ, ਸਾਰੇ ਪਿੰਡ ਜਿਹੜੇ ਚੀਮਾ ਹਨਾ, ਰਸੂਲਪੁਰ, ਮੈਨੂੰ ਪਿੰਡਾਂ ਦੇ ਨਾਮ ਵੀ ਯਾਦ ਹੋ ਗਏ। ਤੇ ਪਿਆਰ ਇੰਨਾ। ਮਹਿਲਾ ਵਾਲੇ ਤਾਂ ਉਹਦਾ ਮੇਰਾ ਨਾਂ ਸੁਣ ਕੇ ਚੀਕਾਂ ਮਾਰਦੇ ਉਹ ਤਾਂ। ਅੱਛਾ, ਉਹਨੂੰ ਕਿਵੇਂ ਲੱਗੇ ਪਿੰਡ?
ਉਹ ਤਾਂ ਟੈਂਪਰੇਚਰ ਪੁੱਛ ਕੇ ਬਾਹਰ ਆਉਂਦੇ ਆ ਵੀ ਤਾਪਮਾਨ ਕਿੰਨਾ ਹੈ, ਉਹ ਕਹਿੰਦੇ ਚਾਲੀ ਡਿਗਰੀ। ਉਹ no, too hot, too hot. ਸੋ ਬਹੁਤ ਬਹੁਤ ਤੁਹਾਡਾ ਧੰਨਵਾਦ। ਤੁਹਾਨੂੰ ਤਾਂ ਕੁਝ ਕਹਿਣ ਦੀ ਲੋੜ ਨਹੀਂ, ਮੈਂ ਦੇਖ ਲਈਆਂ ਅੱਖਾਂ ਤੁਹਾਡੀਆਂ। ਤੁਸੀਂ ਤਾਂ ਤੁਸੀਂ ਤਾਂ ਕਹਿੰਦੇ ਵੀ ਕੱਲ ਨੂੰ ਹੀ ਪਵਾ ਲਓ ਵੋਟਾਂ, ਪੜਾਸ ਜੀ ਕੱਢ ਲਈਏ ਛੇਤੀ। ਤੁਹਾਡੇ ਹੁੰਦੇ ਕਾਹਦੇ ਘਬਰਾਹਟ ਹੈ ਜੀ? ਬਸ ਇਹ ਆ ਵੀ ਲੜਦੀਆਂ ਫੌਜਾਂ ਹੁੰਦੀਆਂ, ਨਾ ਜਰਨੈਲ ਦਾ ਹੁੰਦਾ, ਕੰਮ ਤੁਸੀਂ ਕਰਨਾ, ਨਾ ਉਹ ਮੇਰਾ ਲੱਗ ਜਾਂਦਾ, ਮੈਂ ਤੁਹਾਡੇ ਨਾਲ ਹੀ ਆ। ਉਹ ਮਾਵਾਂ ਬੈਠੀਆਂ ਨੇ, ਬੱਚੇ ਖੜੇ ਨੇ ਜੀ। ਅੱਛਾ ਅੱਛਾ, ਪੁਰਾਣਾ ਪਿੰਡ ਤੁਹਾਡਾ, ਵਾਹ ਵਾਹ ਜੀ। ਹਾਂ ਨਾ, ਜ਼ਿੰਦਗੀ 'ਚ ਕੀ ਆ, ਤੂੰ ਤਾਂ ਮਹੀਨੇ ਬਾਅਦ ਦੇਖੀ ਤੂੰ, ਜ਼ਿੰਦਗੀ ਤਾਂ ਲੰਬੀ ਹੋਵੇ, ਮਹੀਨੇ ਬਾਅਦ ਹੀ ਬਣ ਜਾਣਾ। ਹਾਂ ਨਾ, ਮੈਂ ਆਉਂਦੇ ਹੋਏ ਦੱਸਦਾ ਸੀਗਾ, ਉੱਥੇ ਸਾਹਮਣੇ ਜਦੋਂ ਆ ਰਹੇ ਸੀ ਤਾਂ ਇੱਕ ਮਾਂ ਜਿਹੜੀ ਹੈ ਉਹ ਮਸ਼ੀਨ ਨਾਲ ਕੁਤਰ ਰਹੀ ਸੀ, ਟੋਕਾ ਕੁਤਰ ਰਹੀ ਸੀ। ਮੈਂ ਸੰਧੂ ਸਾਹਿਬ ਨੂੰ ਦੱਸਿਆ, ਮੈਂ ਕਿਹਾ ਮੈਂ ਇਹ ਕੀਤਾ ਹੋਇਆ ਜੀ, ਮੈਂ ਤੇ ਮੇਰੀ ਮਾਂ ਮਸ਼ੀਨ ਗੇੜਦੇ ਸੀ, ਭੈਣ ਸਾਡੀ ਰੁੱਗ ਲਾਉਂਦੀ ਸੀ, ਕੜਬ ਦੇ ਟਾਂਡੇ, ਚਰੀ ਦੇ ਟਾਂਡੇ, ਬਰਸੀਮ ਅਸੀਂ ਕੁਤਰਦੇ ਰਹੇ। ਇਹ ਜਿਨ੍ਹਾਂ ਨੇ ਪਿੰਡੇ ਤੇ ਹੰਡਾਈਆਂ ਹੋਣ ਉਹਨਾਂ ਨੂੰ ਹੀ ਪਤਾ ਹੁੰਦਾ ਜੀ ਕਿ ਗਰੀਬੀਆਂ ਕੀ ਹੁੰਦੀਆਂ ਨੇ ਜਾਂ ਪਿੰਡਾਂ ਦੀਆਂ ਦੁਸ਼ਵਾਰੀਆਂ ਕੀ। ਕੈਪਟਨ ਦੀ ਕੁੜੀ ਨੂੰ ਕੀ ਪਤਾ ਇੱਥੇ ਹੁਣ, ਉਹ ਤਾਂ ਉਹ ਤਾਂ ਉੱਥੇ ਪਟਿਆਲੇ ਬੋਲੀ ਸੀ, ਪਟਿਆਲੇ ਬੋਲੀ ਜਿੱਤੇ ਪਹਿਲੇ ਦਿਨ ਬੋਲੀ ਨਾ, ਉਹਨੇ ਕਹਿਣਾ ਸੀ ਵੀ ਮੇਰੇ ਪਿਤਾ ਜੀ ਨੇ ਪਟਿਆਲੇ ਸ਼ਹਿਰ ਦੀ ਸੁੰਦਰਤਾ ਤੇ ਇੱਕ ਸੌ ਚੁਤਾਲੀ ਕਰੋੜ ਰੁਪਈਆ ਖਰਚਿਆ। ਤੇ ਉਹਨੇ ਬੋਲਿਆ, ਕਹਿੰਦੀ ਮੇਰੇ ਪਿਤਾ ਜੀ ਨੇ ਪਟਿਆਲੇ ਸ਼ਹਿਰ ਦੀ ਸੁੰਦਰਤਾ ਤੇ ਇੱਕ ਸੌ ਚੁਤਾਲੀ ਕਰੋੜ ਰੁਪਈਏ ਖਰਚੇ। ਮੈਂ ਸਮਝ ਗਿਆ, ਮੈਂ ਕਿਹਾ ਸੌ ਤਾਂ ਕਹਿਣਾ ਆਉਂਦਾ, ਚੁਤਾਲੀ ਕਹਿਣਾ ਨਹੀਂ ਆਉਂਦਾ। ਕਦੇ ਪੜ੍ਹੇ ਹੀ ਨਹੀਂ ਚੁਤਾਲੀ, ਪੰਤਾਲੀ, ਛਿਆਲੀ, ਸੰਤਾਲੀ, ਅਠਤਾਲੀ, ਉਣੰਜਾ, ਪੰਜਾਹ ਪੜ੍ਹੇ ਹੀ ਨਹੀਂ ਕਦੇ। ਹਜੇ ਤਾਂ ਉਣਹੱਤਰ ਉਨਾਸੀਆਂ 'ਚ ਨਹੀਂ ਫਸੇ। ਉਹਨਾਂ ਨੇ ਬੜੇ ਦੁਖੀ ਕੀਤੇ, ਉਣਹੱਤਰ, ਉਨਾਸੀ, ਉਣਾਨਵੇਂ, ਉਹ ਚੋਂ ਨਾ ਪਤਾ ਲੱਗਿਆ ਓਏ ਕਿਹੜਾ ਕਿੱਥੋਂ ਲਿਖਣਾ, ਕਿਹੜਾ ਕਿਵੇਂ। ਸੋ ਇਸ ਕਰਕੇ ਆਪਾਂ ਤਾਂ ਊੜੇ ਆੜੇ ਵਾਲੇ ਤੇ ਨੌਵੇਂ ਕਲਾਸ 'ਚ ਇੱਕ ਦੂਣੀ ਦੂਣੀ, ਦੋ ਦੂਣੀ ਚਾਰ, ਤਿੰਨ ਦੂਣੀ ਛੇ ਵਾਲੇ ਪਹਾੜੇ ਜਾਣਦੇ ਆਪਾਂ। ਆਪਾਂ ਕੈਲਕੂਲੇਟਰਾਂ ਵਾਲੇ ਨਹੀਂ ਹੈਗੇ, ਆਪਾਂ ਤਾਂ ਮੂੰਹ ਜ਼ਬਾਨੀ ਯਾਦ ਨੇ, ਅੱਠ ਅੱਠ ਚੌਂਹਠ, ਨੌ ਅੱਠ ਬਹੱਤਰ, ਠੀਕ ਹੈ ਨਾ? ਸੋ ਤੁਹਾਡੇ ਵਰਗੇ ਆ, ਐਂ ਰਹਾਂਗੇ। ਬਹੁਤ ਖੁਸ਼ੀ ਹੋਈ ਤੁਹਾਨੂੰ ਮਿਲ ਕੇ, ਤੁਹਾਡੇ ਚਿਹਰਿਆਂ ਤੇ ਥੋੜੀ ਬਹੁਤ ਮੁਸਕਰਾਹਟ ਦੇਖ ਕੇ ਵੀ ਖੁਸ਼ੀ ਹੋਈ। ਹੋਰ ਹਾਸੇ ਹਜੇ ਆਉਣੇ ਨੇ। ਪਹਿਲਾਂ ਨਾ ਪਹਿਲਾਂ ਵਾਲਿਆਂ ਨੇ ਖੋਲੇ ਆਪਣੇ ਹਾਸੇ, ਚਿੱਟੇ ਚੁੱਟੇ ਚ ਪਾਤੇ ਆਪਣੇ ਬੱਚੇ, ਹਨਾ, ਬੇਰੁਜ਼ਗਾਰੀਆਂ ਚ ਪਾਤੇ, ਹਨਾ, ਪਿੰਡਾਂ ਚੋਂ ਰੌਣਕਾਂ ਉੱਡ ਗਈਆਂ ਸੀ, ਹੁਣ ਰੌਣਕਾਂ ਪਿੱਪਲਾਂ ਬੋਹੜਾਂ ਥੱਲੇ ਦੁਬਾਰੇ ਵਾਪਸ ਲੈ ਕੇ ਆਵਾਂਗੇ। ਬੋਲੇ ਸੋ ਨਿਹਾਲ।
ਇਨਕਲਾਬ, ਇਨਕਲਾਬ। ਅੱਜ ਦੇ ਦਿਨ ਦੀ ਮੈਂ ਇਹੀ ਪ੍ਰਾਪਤੀ ਮੰਨੂਗਾ। ਜਾ ਕੇ ਮੈਂ ਅਫਸਰਾਂ ਨਾਲ ਮੈਂ ਗੱਲ ਕਰ ਬੁਲਾ ਕੇ ਅੰਮ੍ਰਿਤਸਰ ਸਾਹਿਬ, ਕੱਲ ਨੂੰ ਗੁਰੂ ਨਾਨਕ ਸਾਹਿਬ ਦਾ ਗੁਰਪੁਰਬ ਹੈ, ਉੱਥੇ ਮੱਥਾ ਟੇਕਾਂਗੇ ਦਰਬਾਰ ਸਾਹਿਬ ਨਾਲ। ਕੱਲ ਨੂੰ ਸ਼ਾਹਪੁਰ ਕੰਡੀ ਦੇ ਵਿੱਚ, ਤੁਹਾਡੇ ਇਲਾਕੇ 'ਚ ਆਪਣੇ ਐਮਐਲਏ ਸਾਹਿਬ ਖੜੇ, ਸ਼ਾਹਪੁਰ ਕੰਡੀ ਦੇ ਵਿੱਚ ਡੈਮ ਬਣਾਇਆ ਨਵਾਂ, ਉਹਦਾ ਉਦਘਾਟਨ ਕਰਨਾ। ਇੱਕ ਨਹਿਰ ਪੂਰੇ ਦੁਆਬੇ ਵਿੱਚ ਦੀ ਚੱਲਣ ਲੱਗ ਜੂਗੀ। ਹੁਣ ਇਸ ਇਲਾਕੇ 'ਚ ਅੱਜ ਆਉਣ ਦਾ ਇਹੀ ਹੈ ਵੀ ਕਿ ਜੇ ਤੁਹਾਡਾ ਪੁਲ ਬਣਾ ਲਿਆ, ਉਹ ਪੁੰਨ, ਉਹ ਤੋਂ ਵੱਡਾ ਪੁੰਨ ਕੋਈ ਨਹੀਂ। ਇਹ ਪੁੰਨ ਮੈਂ ਜ਼ਰੂਰ ਖੱਟੂੰਗਾ। ਇਹ ਕਹਿੰਦੇ ਜੀ ਇਹਨਾਂ ਨੇ ਕਰਾਏ ਜਿਹੜੇ ਕੰਮ ਕਰਾਏ ਆ, ਮੈਂ ਕਿਹਾ ਵੀ ਇਹ ਵੀ ਇਹਨਾਂ ਦੇ ਨਾਂ ਹੀ ਲੱਗੂਗਾ। ਕਿਸੇ ਬੰਦੇ ਦੇ ਸਿਤਾਰੇ ਹੁੰਦੇ ਆ ਕੋਈ, ਕਿਸੇ ਰੱਬ ਨੇ ਕਿਸੇ ਕੋਲੋਂ ਕੰਮ ਕਰਾਉਣਾ ਹੁੰਦਾ, ਲਿਖਿਆ ਹੁੰਦਾ। ਇਹਨਾਂ ਤੋਂ ਗਲਤੀਆਂ ਕਰਾਉਣੀਆਂ ਲਿਖੀਆਂ, ਗਲਤੀਆਂ ਕਰੀ ਜਾਂਦੇ ਆ। ਕੋਈ ਕੁਛ ਬੋਲ ਦਿੰਦਾ, ਕੋਈ ਕੁਛ ਬੋਲ ਦਿੰਦਾ, ਬਾਅਦ ਚ ਮਾਫੀਆਂ ਮੰਗੀ ਜਾਂਦੇ ਰਹਿੰਦੇ ਆ। ਹਿੱਲੇ ਪਏ ਆ, ਪਤਾ ਹੈ ਨਹੀਂ ਇਹਨਾਂ ਨੂੰ ਵੀ ਕੀ ਹੋਊਗਾ, ਕਿਉਂਕਿ ਤੁਸੀਂ ਇਹਨਾਂ ਨੂੰ ਪਿੰਡਾਂ 'ਚ ਵੜਨ ਨਹੀਂ ਦਿੰਦੇ ਤੇ ਵੋਟਾਂ ਇਹਨਾਂ ਦੀਆਂ ਮਸ਼ੀਨਾਂ 'ਚੋਂ ਨਿਕਲਦੀਆਂ ਨਹੀਂ। ਫਿਰ ਇਹ ਇੱਕ ਦੂਜੇ ਦੇ ਵਿੱਚ ਵੱਜਦੇ ਫਿਰਦੇ ਰਹਿੰਦੇ। ਫਿਰਦੇ ਰਹਿਣ ਦੋ, ਕੁਛ ਕਿਹੋ ਨਾ, ਐਵੇਂ ਲੜਿਓ ਨਾ ਇਹਨਾਂ ਨਾਲ। ਇਹ ਤਾਂ ਲੜਨ ਨੂੰ ਫਿਰਦੇ ਆਪਣੇ ਨਾਲ। ਜਿਵੇਂ ਪਹਿਲਵਾਨ ਜਦੋਂ ਘੁਲਦੇ ਨੇ, ਜਦੋਂ ਕੁਸ਼ਤੀ ਕਰਦੇ ਆ, ਜਿਹੜੇ ਨੇ ਹਾਰਨਾ ਹੁੰਦਾ ਉਹਨੂੰ ਪਤਾ ਹੁੰਦਾ ਮੈਂ ਹਾਰੀ ਜਾਂਦਾ, ਉਹ ਫਿਰ ਕੰਨ ਤੇ ਦੰਦੀਆਂ ਵੱਢਣ ਲੱਗ ਜਾਂਦਾ। ਇਹ ਉਹੀ ਹਾਲਾਤਾਂ ਤੇ ਐਨੇ ਰੋਂਡ ਪਾਉਣ ਨੂੰ ਫਿਰਦੇ ਆ, ਆਪਾਂ ਲੜਨਾ ਨਹੀਂ ਇਹਨਾਂ ਨਾਲ। ਆ ਕਿਵੇਂ ਨਾ ਕਿਵੇਂ ਕਾ ਹਫਤਾ ਵਧੀਆ ਕੱਟ ਕੇ ਨਾ, ਉਦੋਂ ਬਾਅਦ ਆਪੀ ਹੈ ਉਹਨਾਂ ਨੇ ਆਉਣਾ ਹੀ ਨਹੀਂ, ਦੁਬਾਰੇ ਆਉਣਾ ਹੀ ਨਹੀਂ ਕਦੇ ਵੀ ਜ਼ਿੰਦਗੀ 'ਚ, ਵੀ ਛੱਡੋ ਪਰੇ ਯਾਰ, ਹੁਣ ਗੱਲ ਬਣਨੀ ਨਹੀਂ। ਬਹੁਤ ਬਹੁਤ ਧੰਨਵਾਦ, ਜਿਉਂਦੇ ਵਸਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।